ਆਪਣੀ ਪੀੜ੍ਹੀ ਹੇਠਾਂ ਵੀ ਮਾੜਾ ਜਿਹਾ ਸੋਟਾ ਫੇਰ ਲਓ ਵੀ ਅਸੀਂ ਵੀ ਗਲਤੀਆਂ ਕਰ ਰਹੇ ਹਾਂ। ਜੇ ਆਪਾਂ ਫਿਰ ਆਪਾਂ ਇਹਨਾਂ ਹਰਕਤਾਂ ਤੋਂ ਨਹੀਂ ਹਟ ਸਕਦੇ, ਫਿਰ ਸਾਨੂੰ ਪਿੱਟਣ ਦਾ ਵੀ, ਰੋਣ ਦਾ ਵੀ ਕੋਈ ਹੱਕ ਨਹੀਂ ਹੈਗਾ। ਫਿਰ ਅਸੀਂ ਧਰਨੇ ਲਾ ਕੇ ਵੀ ਨਾ ਬੈਠੀਏ। ਮੈਨੂੰ ਇੱਕ ਬਾਹਰੋਂ ਫੋਨ ਆਇਆ, ਇਹ ਵੀਡੀਓ ਤਾਂ ਬਣਨ ਲੱਗੀ ਆ। ਜੇ ਜ਼ਮੀਨ ਠੇਕੇ 'ਤੇ ਦੇਣੀ ਆ ਤਾਂ ਸਾਨੂੰ ਗਾਂਹ ਦੇ ਦੇ, ਵੀ ਠੇਕਾ ਵੀ ਅਸੀਂ ਐਡਵਾਂਸ ਦੇ ਦਾਂਗੇ ਅਤੇ ਠੇਕਾ ਦੇਵਾਂਗੇ ਵੀ ਇੰਨਾ। ਮੈਂ ਹੁਣ ਰੇਟ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਬੜਾ ਵਧੀਆ, ਐਵੇਂ ਕਿਸੇ ਪਿੰਡ ਦਾ ਰੇਟ ਖਰਾਬ ਹੋਵੇ ਆਪਾਂ ਨਹੀਂ ਚਾਹੁੰਦੇ, ਹੈ ਨਾ। ਬੰਦਾ ਥੋੜ੍ਹੀ ਜਿਹੀ ਤਾਂ ਜਿੱਦ ਜਿਹੀ ਕਰਨ ਲੱਗ ਪਿਆ ਵੀ ਇੱਕ ਬੰਦਾ ਪੱਚੀਆਂ ਕਿੱਲਿਆਂ 'ਚ ਉਨੇ ਪੈਸੇ ਕਮਾ ਰਿਹਾ, ਉੱਧਰੋਂ ਸੌ ਕਿੱਲੇ ਦਾ ਅਸੀਂ ਢੂਆ ਮਾਰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਨੂੰ ਇੱਕ ਬਾਹਰੋਂ ਫੋਨ ਆਇਆ ਆਪਣੇ ਰਿਸ਼ਤੇਦਾਰ ਦਾ ਅਤੇ ਇਹ ਵੀਡੀਓ ਤਾਂ ਬਣਨ ਲੱਗੀ ਆ। ਅਤੇ ਉਹ ਕਹਿੰਦਾ ਵੀ ਮੈਨੂੰ ਉਹਦੇ ਕਿਸੇ ਦੋਸਤ ਦਾ ਫੋਨ ਗਿਆ ਹੋਊਗਾ ਇੱਧਰੋਂ ਇੰਡੀਆ 'ਚੋਂ, ਜਿਹੜਾ ਸਾਡਾ ਰਿਸ਼ਤੇਦਾਰ ਸੀ ਉਹਦੇ ਦੋਸਤ ਦਾ ਉਹਨੂੰ ਫੋਨ ਗਿਆ ਹੋਊ ਇੱਧਰੋਂ ਇੰਡੀਆ ਤੋਂ। ਤਾਂ ਉਹਦਾ ਦੋਸਤ ਉਹਨੂੰ ਕਹਿੰਦਾ ਵੀ ਮੇਰੇ ਕੋਈ ਵਾਕਫ ਬੰਦੇ ਆ, ਵੀ ਉਹ ਕਹਿੰਦੇ ਆ ਵੀ ਜੇ ਜ਼ਮੀਨ ਠੇਕੇ 'ਤੇ ਦੇਣੀ ਆ ਤਾਂ ਸਾਨੂੰ ਗਾਂਹ ਦੇ ਦੇ, ਵੀ ਠੇਕਾ ਵੀ ਅਸੀਂ ਐਡਵਾਂਸ ਦੇ ਦਾਂਗੇ ਅਤੇ ਠੇਕਾ ਦੇਵਾਂਗੇ ਵੀ ਇੰਨਾ। ਮੈਂ ਹੁਣ ਰੇਟ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਬੜਾ ਵਧੀਆ, ਐਵੇਂ ਕਿਸੇ ਪਿੰਡ ਦਾ ਰੇਟ ਖਰਾਬ ਹੋਵੇ ਆਪਾਂ ਨਹੀਂ ਚਾਹੁੰਦੇ, ਹੈ ਨਾ। ਵੀ ਸਾਰੇ ਵੀਡੀਓ 'ਚ ਸੁਣ ਕੇ ਕਹਿਣ ਜੀ ਸਾਡੇ ਤਾਂ ਇੱਥੇ ਇੰਨਾ ਮਿਲਦਾ ਸੀ ਵੀ ਗਾਂਹ ਇੰਨਾ ਲੈਣਾ। ਚਲੋ, ਉਹ ਕਹਿੰਦਾ ਵੀ ਮੈਨੂੰ ਇੱਦਾਂ ਫੋਨ ਆਇਆ ਅਤੇ ਉਹ ਬੰਦੇ ਨੂੰ ਵੀ ਉਹਨੇ ਕਾਨਫਰੰਸ ਵਿੱਚ ਲੈ ਲਿਆ ਵੀ ਜਿਹਨੇ ਜਿਹੜਾ ਬੰਦੇ ਨੇ ਮਤਲਬ ਜ਼ਮੀਨ ਲੈਣੀ ਚਾਹੁੰਦਾ ਸੀਗਾ। ਤਾਂ ਕਹਿੰਦਾ ਵੀ ਮੈਂ ਕਿਹਾ ਵੀ ਨਹੀਂ, ਮੈਂ ਚਲੋ ਪਿੰਡ ਦਿਆਂ ਨੂੰ ਆਪਣਿਆਂ ਨੂੰ ਦਿੱਤੀ ਉਹ ਆ ਜ਼ਮੀਨ, ਵੀ ਠੀਕ ਹੈ ਯਾਰ, ਉਹ ਬੰਦੇ ਵਧੀਆ ਆ, ਮੈਨੂੰ ਟਾਈਮ ਨਾਲ ਹਾਲਾ ਦੇ ਦਿੰਦੇ ਆ, ਠੇਕਾ ਦੇ ਦਿੰਦੇ ਆ, ਬਸ ਵੀ ਹੋਰ ਕੀ ਆ ਨਾ। ਅਤੇ ਕਹਿੰਦਾ ਉਹ ਬੰਦਾ ਮੈਨੂੰ ਕਹਿੰਦਾ ਵੀ ਆਪਾਂ ਪੈਸੇ ਵੀ ਐਡਵਾਂਸ ਦੇ ਦੇਵਾਂਗੇ ਅਤੇ ਦੇਵਾਂਗੇ ਵੀ ਠੇਕਾ ਵੀ ਵੱਧ ਦੇਵਾਂਗੇ। ਕਹਿੰਦਾ ਮੈਂ ਕਿਹਾ ਵੀ ਉਹ ਚਲੋ ਮੈਨੂੰ ਉਹ ਵੀ ਦੇ ਦਿੰਦੇ ਪੈਸੇ, ਉਹ ਕਿਹੜੇ ਵੀ ਕਰਦੇ, ਉਹ ਝੋਨਾ ਵੱਢ ਕੇ ਆਪਣੇ ਆਪ, ਕਿਉਂਕਿ ਉਹਨਾਂ ਦਾ ਇੱਧਰ ਕੋਈ ਹੈ ਨਹੀਂ ਗਾ, ਝੋਨਾ ਵੱਢ ਕੇ ਉਹਦੇ ਅਕਾਊਂਟ 'ਚ ਜਮ੍ਹਾਂ ਕਰਾ ਦਿੰਦੇ ਆ ਹਰੇਕ ਸਾਲ। ਅਤੇ ਠੀਕ ਹੈ, ਚਾਹੇ ਪਹਿਲਾਂ ਲੈ ਲਿਆ ਚਾਹੇ ਝੋਨਾ ਵੱਢ ਕੇ ਲੈ ਲਿਆ, ਉਹ ਇੱਕੋ ਗੱਲ ਆ। ਅਤੇ ਉਹ ਕਹਿੰਦਾ ਬੰਦਾ ਥੋੜ੍ਹੀ ਜਿਹੀ ਤਾਂ ਜਿੱਦ ਜਿਹੀ ਕਰਨ ਲੱਗ ਪਿਆ ਵੀ ਕੀ ਗੱਲ ਬਾਈ ਜੀ, ਵੀ ਮਤਲਬ ਐਤਕੀ ਬਦਲ ਕੇ ਦੇਖ ਲਓ, ਵੀ ਸਾਡੇ ਨਾਲ ਵਰਤ ਕੇ ਦੇਖ ਲਓ। ਉਹ ਕਹਿੰਦਾ ਮੈਂ ਕਿਹਾ ਜਿਹੜੀ ਤੂੰ ਆਹ ਵਰਤਣ ਵਾਲੀ ਗੱਲ ਕੀਤੀ ਆ, ਇਸੇ ਵਰਤਣ ਕਰਕੇ ਤਾਂ ਮੈਂ ਜ਼ਮੀਨ ਨਹੀਂ ਤੁਹਾਨੂੰ ਦੇ ਰਿਹਾ। ਉਹ ਕਹਿੰਦਾ ਉਹ ਕਿੱਦਾਂ ਨਾ? ਤਾਂ ਉਹ ਕਹਿੰਦਾ ਵੀ ਮੈਂ ਆਪਣੇ ਪਿੰਡ ਆਉਂਦਾ, ਕਦੇ ਕੋਈ ਖੁਸ਼ੀ ਕੋਈ ਗਮੀ ਕੋਈ ਇੱਦਾਂ ਦਾ ਹੁੰਦਾ ਆ ਤਾਂ ਮੇਰੇ ਪਿੰਡ ਦੇ ਆ ਕੇ ਮੇਰੇ ਨਾਲ ਖੜ੍ਹਦੇ ਆ। ਕਿਤੇ ਰਾਤ ਬਰਾਤੇ ਮੈਨੂੰ ਲੋੜ ਪੈ ਜਾਏ, ਮੈਂ ਆਂਢ ਗੁਆਂਢ ਨੂੰ ਆਪਣੇ ਨੂੰ ਫੋਨ ਕਰਦਾ ਜਾਂ ਹਾਕ ਮਾਰ ਲੈਂਦਾ, ਉਹ ਮੇਰੇ ਨਾਲ ਚੱਲਦੇ ਆ, ਹੈ ਨਾ। ਅਤੇ ਜੇ ਮੈਂ ਕਹਿੰਦਾ ਵੀ ਮਤਲਬ ਹੁਣ ਕੱਲ੍ਹ ਨੂੰ ਮੈਨੂੰ ਮੈਂ ਇੱਧਰ ਇੰਡੀਆ ਆ ਕੇ ਮਹੀਨਾ ਦੋ ਮਹੀਨੇ ਉਹ ਉਹ ਰਹਿ ਜਾਂਦਾ ਹੁੰਦਾ ਆ ਕੇ, ਮੈਂ ਰਹਿੰਦਾ ਆ, ਅਤੇ ਮੈਨੂੰ ਕਿਤੇ ਲੋੜ ਪੈ ਜਾਏ ਅਤੇ ਕਿਤੇ ਹੈ ਨਾ ਕੋਈ ਬੰਦਾ ਬਿਮਾਰ ਹੋ ਗਿਆ ਜਾਂ ਕੋਈ ਨਿਆਣਾ ਢਿੱਲਾ ਹੋ ਗਿਆ, ਤਾਂ ਮੈਂ ਕਿਹਨੂੰ ਹਾਕ ਮਾਰੂੰਗਾ? ਮੈਂ ਇੱਧਰ ਗੱਡੀ ਨਹੀਂ ਚਲਾਉਂਦਾ ਆਪ, ਅਤੇ ਮੈਂ ਆਪਣੇ ਆਂਢੀ ਗੁਆਂਢੀ ਜਾਂ ਪਿੰਡ ਦੇ ਨੂੰ ਕਿਸੇ ਨੂੰ ਲੈ ਕੇ ਜਾਊਂਗਾ, ਜਾਂ ਤੈਨੂੰ ਤੂੰ ਮੇਰੇ ਤੋਂ ਸੌ ਕਿਲੋਮੀਟਰ ਦੂਰ ਆ, ਤੂੰ ਕਦ ਆਊਂਗਾ ਮੇਰੇ ਕੋਲ ਅਤੇ ਕਦ ਜਾਣੀ ਕਿ ਦੂਜਾ ਕਰੂੰਗਾ। ਨਾਲੇ ਮੇਰੀ ਸਮ ਹੈਗੀ ਪਿੰਡ ਦਿਆਂ ਨਾਲ ਮਿਲਣ ਵਰਤਣ ਆ ਸਾਰਾ, ਵੀ ਪਿੰਡ 'ਚ ਮੈਂ ਰਹਿਣਾ ਆ। ਅਤੇ ਜੇ ਤਾਂ ਮੇਰੇ ਪਿੰਡ 'ਚ ਕੋਈ ਬੰਦਾ ਖੇਤੀ ਨਾ ਕਰਦਾ ਹੋਵੇ, ਫਿਰ ਤਾਂ ਮੈਂ ਜ਼ਮੀਨ ਜ਼ਰੂਰ ਤੈਨੂੰ ਦਿੰਦਾ, ਪਰ ਮੇਰੇ ਪਿੰਡ ਦੇ ਵਿੱਚ ਲੋਕ ਕਾਫੀ ਖੇਤੀ ਕਰਦੇ ਆ, ਵੀ ਚਲੋ ਠੀਕ ਹੈ, ਹੈ ਨਾ। ਅਤੇ ਚਲੋ ਉਹਦਾ ਮੈਨੂੰ ਫੋਨ ਆਇਆ ਫਿਰ ਇੱਦਾਂ ਹੁਣ ਗੱਲਾਂ ਕਰਦੇ ਕਰਦੇ ਉਹ ਮੈਨੂੰ ਸਗੋਂ ਕਹਿੰਦਾ ਵੀ ਵੀ ਲੋਕ ਸੌ ਸੌ ਕਿਲੋਮੀਟਰ ਤੋਂ ਆ ਕੇ ਕਰੀ ਜਾਂਦੇ ਆ, ਵੀ ਤੂੰ ਸਾਡੇ ਤੋਂ ਪੱਚੀ ਤੀਹ ਕਿਲੋਮੀਟਰ ਹੈ, ਬਾਹਲੀ ਗੱਲ ਆ, ਤੂੰ ਘਰ ਦਾ ਘਰ ਦਾ ਤਾਂ ਹੈ ਸਾਡੇ, ਵੀ ਚੱਲ ਤੂੰ ਹੀ ਕਰ ਲਾ ਆ ਕੇ। ਮੈਂ ਕਿਹਾ ਕੋਈ ਨਹੀਂ, ਵੀ ਐਡੀ ਦੂਰ ਸਾਨੂੰ ਜਾਣਾ ਔਖਾ ਆ। ਫਿਰ ਮੈਂ ਤਾਂ ਇਹ ਵੀਡੀਓ ਬਣਾਉਣ ਲੱਗਾ ਵੀ ਠੇਕਿਆਂ ਵਾਲੀ ਦੁਆਬੇ ਵਾਲਿਆਂ ਨੇ ਵੀ ਹੁਣ ਧੁੱਕ ਕੱਢ ਪੂਰੀ ਹੈ ਨਾ। ਅੱਗੇ ਕਹਿੰਦੇ ਹੁੰਦੇ ਸੀ ਵੀ ਮਾਲਵੇ ਦੇ ਵਿੱਚ ਠੇਕੇ ਬਹੁਤ ਜ਼ਿਆਦਾ ਆ ਜ਼ਮੀਨਾਂ ਦੇ, ਅਤੇ ਉੱਧਰ ਅਸੀਂ ਸੁਣਦੇ ਹੁੰਦੇ ਵੀ ਸੱਤਰ ਸੱਤਰ ਹਜ਼ਾਰ ਵੀ ਆ। ਹੁਣ ਤਾਂ ਵਿੱਚ ਇੱਕ ਦੋ ਬੰਦੇ ਨੇ ਮੈਨੂੰ ਦੱਸਿਆ ਵੀ ਸੱ ਪਝੱਤਰ ਅੱਸੀ ਹਜ਼ਾਰ ਨੂੰ ਵੀ ਠੇਕਾ ਹੈਗਾ ਉੱਥੇ ਮਾਲਵੇ 'ਚ, ਹੈ ਨਾ। ਅਤੇ ਵੈਸੇ ਸਾਡੇ ਏਰੀਏ ਦੇ ਵਿੱਚ ਇਸ ਵੇਲੇ ਤਕਰੀਬਨ ਜ਼ਿਆਦਾ ਚਾਲੀ ਪੰਤਾਲੀ ਇੰਨਾ ਕੁ ਚੱਲਦਾ ਸੀ ਨਾ, ਵੀ ਮੰਨ ਲਓ ਦੁਆਬੇ ਦੇ ਵਿੱਚ ਜ਼ਿਆਦਾਤਰ। ਚਲੋ ਪੰਜਾਹ ਵੀ ਹੈਗਾ, ਕਿ ਇੱਦਾਂ ਦੀ ਗੱਲ ਨਹੀਂ, ਪੰਜਾਹ ਵੀ ਹੈਗਾ ਜ਼ਿਆਦਾਤਰ, ਚਲੋ ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਰੱਖ ਲਓ, ਇੰਨਾ ਕੁ ਠੇਕਾ ਚੱਲਦਾ ਸੀਗਾ। ਪਰ ਹੁਣ ਕਾਫੀ ਬੰਦੇ ਮਾਲਵੇ ਸਾਈਡ ਤੋਂ ਆ ਕੇ ਇੱਧਰ ਜ਼ਮੀਨਾਂ ਠੇਕੇ 'ਤੇ ਲੈਣ ਲੱਗ ਪਏ, ਜਿਹੜੇ ਮਤਲਬ ਕਈਆਂ ਦੇ ਕੋਈ ਵੱਡਾ ਟੱਕ ਆ, ਕੋਈ ਪੰਜਾਹ ਕਿੱਲਿਆਂ ਦਾ ਆ ਜਾਂ ਕੋਈ ਸੌ ਕਿੱਲਿਆਂ ਦਾ ਟੱਕ ਆ, ਕਿ ਤਾਂ ਉਹ ਵੱਡਾ ਟੱਕ ਆ ਕੇ ਮਤਲਬ ਉਹ ਰੇਟ ਵੱਧ ਦੇ ਦਿੰਦੇ ਆ, ਅਤੇ ਕਾਫੀ ਜਾਣੀ ਕਿ ਬੰਦੇ ਇੱਧਰ ਆ ਕੇ ਖੇਤੀ ਕਰਦੇ ਆ। ਮੈਂ ਕਹਿੰਦਾ ਵੀ ਇਹ ਨੌਬਤ ਸਾਨੂੰ ਆਈ ਕਾਹਤੇ ਆ? ਹੁਣ ਆਪਾਂ ਸਰਕਾਰਾਂ ਨਾਲ ਲੜਦੇ ਹਾਂ ਵੀ ਸਾਨੂੰ ਐਮ ਐਸ ਪੀ ਦਿਓ ਜੀ, ਸਾਨੂੰ ਜ਼ਮੀਨ ਦਾ ਮਤਲਬ ਫਸਲਾਂ ਦਾ ਪੂਰਾ ਰੇਟ ਨਹੀਂ ਮਿਲਦਾ। ਮੈਂ ਕਹਿੰਦਾ ਅੱਜ ਸਰਕਾਰ ਤਿੰਨ ਹਜ਼ਾਰ ਰੁਪਇਆ ਝੋਨੇ ਦਾ ਰੇਟ ਕਰ ਦੇਵੇ, ਪੈਂਤੀ ਸੌ ਕਰ ਦੇਵੇ ਚਲੋ, ਤਾਂ ਕਣਕ ਦਾ ਕਰ ਦੇਵੇ, ਕਣਕ ਦਾ ਵੀ ਪੈਂਤੀ ਸੌ ਕਰ ਦੇ, ਝੋਨੇ ਦਾ ਵੀ ਪੈਂਤੀ ਸੌ ਕਰ ਦੇਵੇ, ਅੱਜ ਹੀ ਕਰ ਦੇਵੇ ਸਰਕਾਰ, ਤਾਂ ਤਾਂ ਕਿਹੜਾ ਆਪਣੇ ਜ਼ਿਮੀਂਦਾਰਾਂ ਦਾ ਕੁਛ ਬਣ ਜਾਣਾ? ਤਾਂ ਵੀ ਆਪਣੇ ਉਹ ਬਚਾਉਣੇ ਉਹੀ ਪੰਜ ਸੱਤ ਹਜ਼ਾਰ ਹੀ ਆ, ਉਹਨਾਂ ਠੇਕਾ ਨਹੀਂ ਵਧਾ ਦੇਣਾ। ਜਿੱਥੇ ਹੁਣ ਮੰਨ ਲਾ ਸੱਤਰ ਅੱਸੀ ਚ ਚੱਲਦਾ ਆ, ਉੱਥੇ ਡੇਢ ਲੱਖ ਠੇਕਾ ਕਰ ਦੇਣਾ ਆਪਣੇ ਬੰਦਿਆਂ ਨੇ। ਉਹ ਤਾਂ ਫੇਰ ਥੈਂ ਦਾ ਥੈਂ ਰਹਿ ਗਿਆ ਕੰਮ, ਫਾਇਦਾ ਕੀ ਹੋਇਆ? ਕਿਉਂਕਿ ਤਾਂ ਮਤਲਬ ਜੇ ਆਪਣੇ ਫਸਲਾਂ ਦਾ ਰੇਟ ਵਧਿਆ ਆ ਤਾਂ ਆਪਣੇ ਲੋਕਾਂ ਨੇ ਇਹ ਜੇ ਆਪਾਂ ਸੋਚੀਏ ਵੀ ਇੱਕਦਮ ਵੀ ਸਰਕਾਰ ਆਪਾਂ ਨੂੰ ਪੈਂਤੀ ਸੌ ਵੀ ਦੇ ਦੇਵੇ, ਆਪਣੇ ਹਾਲਾਤ ਉਹ ਵੀ ਰਹਿਣੇ ਆ। ਹਰ ਥਾਂ ਆਪਾਂ ਸਰਕਾਰ ਨੂੰ ਕੋਸੀ ਜਾਂਦੇ ਹਾਂ। ਮਤਲਬ ਠੀਕ ਹੈ, ਜਿਹੜਾ ਸਰਕਾਰਾਂ ਤੋਂ ਆਪਣਾ ਹੱਕ ਲੈਣੇ ਵਾਲਾ ਆ ਉਹ ਲਵੋ, ਉਹ ਨਹੀਂ ਕਦੇ ਛੱਡਣਾ, ਹੈ ਨਾ। ਉਹ ਤਾਂ ਲੈਣਾ ਆਪਾਂ, ਉਹ ਸਾਡਾ ਹੱਕ ਆ ਵੀ ਸਾਡੇ ਪੈਸੇ ਹੀ ਆ, ਅਸੀਂ ਉਹ ਲੈਣੇ ਆ। ਪਰ ਮਤਲਬ ਹਰ ਥਾਂ ਜੇ ਆਪਾਂ ਕਹਿ ਦਈਏ ਵੀ ਸਰਕਾਰ ਨੂੰ ਸਾਡੀਆਂ ਕਮੀਆਂ ਸਾਡੀਆਂ ਆਪਣੀਆਂ ਵੀ ਵੱਡੀਆਂ ਆ। ਹੁਣ ਆਪਾਂ ਸਰਕਾਰਾਂ ਨਾਲ ਆਪਾਂ ਮੱਥਾ ਲਾਈ ਬੈਠੇ ਹਾਂ ਵੀ ਸਵਾਮੀਨਾਥਨ ਕਮੇਟੀ ਦੇ ਹਿਸਾਬ ਨਾਲ ਸਾਨੂੰ ਰੇਟ ਦਿਓ, ਠੀਕ ਆ, ਅਸੀਂ ਲੈਣਾ ਵੀ ਆ, ਕਿਉਂਕਿ ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈਣਾ ਆ, ਹੈ ਨਾ। ਪਰ ਰੌਲਾ ਤਾਂ ਇਹ ਆ ਵੀ ਉਹ ਸਵਾਮੀਨਾਥਨ ਦੀ ਰਿਪੋਰਟ ਅੱਜ ਲਾਗੂ ਹੋ ਜਾਵੇ, ਉਹਦਾ ਫਾਇਦਾ ਸਾਨੂੰ ਹੋਊਗਾ।
ਨਹੀਂ ਹੋਣਾ। ਉਹ ਤੋਂ ਪਹਿਲਾਂ ਜੇ ਮਤਲਬ ਸਾਨੂੰ ਇੱਕ ਗੱਲ ਇਹ ਵੀ ਨਾਲ ਕਰਨੀ ਪਊਗੀ ਵੀ ਜੇ ਉਹ ਰਿਪੋਰਟਾਂ ਲਾਗੂ ਕਰਾਉਣੀਆਂ ਤਾਂ ਉਹ ਤੋਂ ਪਹਿਲਾਂ ਸਾਨੂੰ ਇੱਕ ਕਾਨੂੰਨ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਆਪਣਾ ਵੀ ਬਣਾਉਣਾ ਪੈਣਾ। ਕਈ ਪਿੰਡਾਂ ਨੇ ਇਹ ਕੰਮ ਕੀਤੇ ਵੀ ਆ ਵੀ ਲਿਖਤੀ ਕਰ ਦਿੱਤਾ, ਇਹ ਤੋਂ ਵੱਧ ਕੋਈ ਮਤਲਬ ਜ਼ਮੀਨ ਦਾ ਠੇਕਾ ਨਹੀਂ ਲੈ ਸਕਦਾ ਜ਼ਮੀਨ ਠੇਕੇ 'ਤੇ। ਪਰ ਉਹ ਹੱਲ ਨਹੀਂ ਹੈਗਾ। ਉਹਦੇ ਵਿੱਚ ਕੀ ਕਰਦੇ ਆ ਲੋਕ, ਉਹ ਕਿਹੜਾ ਕਿ ਨਾਲ ਦੇਖਣ ਪੰਚਾਇਤ ਦੇਖਣ ਜਾਂਦੀ ਆ ਵੀ ਕਿਸ ਬੰਦੇ ਨੇ ਕਿੰਨਾ ਠੇਕਾ ਦਿੱਤਾ, ਹੈ ਨਾ। ਇਹਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਵੀ ਸਰਕਾਰ ਨੂੰ ਹੀ ਇਨਵੋਲਵ ਹੋਣਾ ਪਊਗਾ, ਕੋਈ ਕਾਨੂੰਨ ਹੀ ਇੱਦਾਂ ਦਾ ਬਣਾਉਣਾ ਪਊਗਾ। ਜਿੱਦਾਂ ਹੁਣ ਆਪਣੇ ਸਬਸਿਡੀਆਂ ਆ, ਜੇ ਆਪਣਾ ਕੋਈ ਬੰਦਾ ਸਬਸਿਡੀ ਗਲਤ ਲੈਂਦਾ ਆ ਤਾਂ ਉਹਨੂੰ ਮੁੜ ਕੇ ਉਹ ਬੈਨ ਕਰ ਦਿੰਦੇ ਆ, ਮੁੜ ਕੇ ਉਹਨੂੰ ਕਦੇ ਵੀ ਸਬਸਿਡੀ ਨਹੀਂ ਮਿਲਦੀ, ਹੈ ਨਾ। ਇੱਦਾਂ ਹੀ ਇਹ ਹੋਵੇ ਸਰਕਾਰ ਬੰਨ੍ਹ ਦੇਵੇ ਵੀ ਕੋਈ ਠੇਕਾ ਜਿਹੜਾ ਜ਼ਮੀਨ ਦਾ ਆ ਉਹ ਅਕਾਊਂਟ ਵਿੱਚ ਹੀ ਦੇ ਸਕਦਾ ਬੰਦਾ ਅਤੇ ਕੈਸ਼ ਨਹੀਂ ਦੇ ਸਕਦਾ। ਅਤੇ ਬਾਕੀ ਨਾਲ ਹੋਰ ਵੀ ਕੋਈ ਨਾ ਕੋਈ, ਕਿਉਂਕਿ ਬਹੁਤ ਬੜੇ ਬੜੇ ਦਿਮਾਗ ਬੈਠੇ, ਹੱਲ ਤਾਂ ਕੋਈ ਹੁਣ ਸਾਡੇ ਜਿਹੜੇ ਸਾਡੇ ਕਿਸਾਨ ਯੂਨੀਅਨ ਵਾਲੇ ਲੀਡਰ ਆ ਮਤਲਬ, ਅਤੇ ਉਹਨਾਂ ਕੋਲ ਕੋਈ ਨਾ ਕੋਈ ਹੱਲ ਹੋਣਾ, ਉਹਨਾਂ ਨੇ ਕੁਛ ਨਾ ਕੁਛ ਸੋਚਿਆ ਹੋਣਾ ਵੀ ਇਹਦੇ ਬਾਰੇ ਵੀ, ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ। ਕਿਉਂਕਿ ਲੋਕਾਂ ਨੇ ਕੀ ਕਰਨਾ, ਜੇ ਸਰਕਾਰ ਇਹ ਬੰਨ੍ਹ ਵੀ ਦੇਵੇ ਮਤਲਬ ਜ਼ਮੀਨ ਦਾ ਜਿਹੜਾ ਹਾਲਾ ਆ ਉਹ ਸਿਰਫ ਠੇਕਾ ਅਕਾਊਂਟ ਵਿੱਚ ਹੀ ਦੇ ਸਕਦੇ ਆ, ਲੋਕਾਂ ਨੇ ਉਹਨਾਂ ਅਕਾਊਂਟ 'ਚ ਪਾ ਦਿਆ ਕਰਨਾ, ਬਾਕੀ ਕੈਸ਼ ਦੇ ਦਿਆ ਕਰਨਾ, ਜਾਂ ਕੋਈ ਵੀ ਯਾਰ ਹੋਰ ਹੱਲ ਹੋ ਹੋ ਸਕਦਾ। ਇਹ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਵੀ ਮਤਲਬ ਹਰੇਕ ਚੀਜ਼ ਦਾ ਹੱਲ ਹੈਗਾ ਆ, ਉਹ ਸਾਨੂੰ ਪਹਿਲਾਂ ਕਰਨਾ ਪਊਗਾ, ਫਿਰ ਜਾ ਕੇ ਆਪਾਂ ਨੂੰ ਇਹ ਜਿਹੜੀਆਂ ਰਿਪੋਰਟਾਂ ਆ ਜਾਂ ਜਿਹੜੇ ਆਪਾਂ ਸਮਰਥਨ ਮੁੱਲ ਘੱਟੋ ਘੱਟ ਮੰਗ ਰਹੇ ਹਾਂ ਜਾਂ ਅਸੀਂ ਕਹਿ ਰਹੇ ਹਾਂ ਸਮਾ ਸਵਾਮੀਨਾਥਨ ਰਿਪੋਰਟ ਆ ਜਿਹੜੀ ਉਹ ਲਾਗੂ ਹੋਵੇ, ਉਹਨਾਂ ਦਾ ਫਾਇਦਾ ਆਪਾਂ ਨੂੰ ਤਾਂ ਹੋਊਗਾ। ਅਤੇ ਦੂਜੀ ਗੱਲ ਸਾਡੇ ਜ਼ਿਮੀਂਦਾਰਾਂ ਨੂੰ ਇਹ ਵੀ ਸੋਚਣਾ ਚਾਹੀਦਾ, ਮੰਨ ਲਓ ਇੱਕ ਬੰਦਾ ਸੌ ਕਿੱਲੇ ਦੀ ਖੇਤੀ ਕਰਦਾ, ਪਰ ਜ਼ਮੀਨ ਉਹਨੇ ਲਈ ਉਹ ਆ ਮਹਿੰਗੀ, ਸੱਤਰ ਹਜ਼ਾਰ ਨੂੰ ਜਾਂ ਅੱਸੀ ਹਜ਼ਾਰ ਨੂੰ ਠੇਕੇ 'ਤੇ ਲਈ ਉਹ ਆ, ਠੀਕ ਆ। ਅਤੇ ਉਹ ਸੌ ਕਿੱਲੇ ਦੀ ਖੇਤੀ ਕਰਕੇ ਰੁਪਈਆ ਬਚਾਉਂਦਾ ਕਿੱਲੇ ਮਗਰ ਦਸ ਹਜ਼ਾਰ ਲਾਸਟ ਵਿੱਚ ਸਾਲ ਦਾ, ਅਤੇ ਉਹਨੇ ਵੀ ਸੌ ਕਿੱਲੇ ਮਗਰ ਕਿੰਨਾ ਕਮਾਇਆ? ਦਸ ਲੱਖ ਰੁਪਈਆ ਸਾਲ ਦਾ, ਇਹੀ ਹੋਇਆ, ਦਸ ਲੱਖ ਕਮਾਇਆ। ਅਤੇ ਜੇ ਹੁਣ ਕਿਸੇ ਪਾਸੇ ਜ਼ਮੀਨ ਦਾ ਆਪਾਂ ਨੂੰ ਮਤਲਬ ਚਾਲੀ ਹਜ਼ਾਰ ਆ ਠੇਕਾ, ਉਹਦਾ ਤੀਹ ਹਜ਼ਾਰ ਤਾਂ ਸੱਤਰ ਵਾਲੇ ਨਾਲੋਂ ਪਹਿਲਾਂ ਹੀ ਬਚ ਗਿਆ, ਅਤੇ ਉਹਨੇ ਜੇ ਦਸ ਲੱਖ ਰੁਪਇਆ ਚਾਲੀ ਹਜ਼ਾਰ ਵਾਲੇ ਨੇ ਕਮਾਉਣਾ ਹੋਵੇ ਤਾਂ ਉਹਨੂੰ ਕਿੰਨੀ ਖੇਤਾਂ ਦੀ ਖੇਤੀ ਕਰਨੀ ਪਊਗੀ? ਪੱਚੀਆਂ ਖੇਤਾਂ ਦੀ। ਮਤਲਬ ਜੇ ਚਾਲੀ ਹਜ਼ਾਰ ਠੇਕਾ ਆ ਤਾਂ ਉਹ ਪੱਚੀਆਂ ਖੇਤਾਂ ਦੀ ਬੰਦਾ ਖੇਤੀ ਕਰਦਾ ਆ ਤਾਂ ਉਹ ਦਸ ਲੱਖ ਰੁਪਈਆ ਕਮਾ ਸਕਦਾ। ਉੱਧਰ ਸੌ ਕਿੱਲੇ ਵਾਲਾ ਜੇ ਮਤਲਬ ਸ ਮਤਲਬ ਸੌ ਖੇਤ ਦੀ ਖੇਤੀ ਕਰਦਾ, ਸੱਤਰ ਹਜ਼ਾਰ ਠੇਕਾ ਦੇ ਦੇ ਰਿਹਾ ਆ, ਤਾਂ ਉਹ ਦਸ ਲੱਖ ਤਾਂ ਕਮਾ ਰਿਹਾ ਸੌ ਕਿੱਲੇ ਮਗਰ। ਅਤੇ ਸੌ ਕਿੱਲੇ ਮਗਰ ਉਹਨੂੰ ਖਲਜਗਣ ਕਿੰਨਾ ਕਰਨਾ ਪਊਗਾ, ਟਰੈਕਟਰ ਕਿੰਨੇ ਉਹਨੂੰ ਚਾਹੀਦੇ ਆ, ਘੱਟੋ ਘੱਟ ਦੋ ਜਾਂ ਤਿੰਨ ਟਰੈਕਟਰ ਤਾਂ ਆਪਣੇ ਲਊਗਾ ਨਾ ਉਹ। ਅਤੇ ਪੱਚੀਆਂ ਕਿੱਲੇ ਵਾਲੇ ਨੂੰ ਇੱਕ ਟਰੈਕਟਰ ਦੀ ਲੋੜ ਆ। ਕੱਲ੍ਹ ਨੂੰ ਜੇ ਉੱਨੀ ਇੱਕੀ ਗੱਲ ਹੁੰਦੀ ਆ, ਕਿਉਂਕਿ ਇਹ ਵੀ ਤਾਂ ਦਸ ਹਜ਼ਾਰ ਉਹ ਸੱਤਰ ਹਜ਼ਾਰ ਵਾਲਾ ਬਚਾ ਸਕਦਾ ਜੇ ਦੋਨੇ ਫਸਲਾਂ ਪੂਰੀਆਂ ਲੱਗਦੀਆਂ ਆ। ਜੇ ਇੱਕ ਅੱਧੀ ਫਸਲ ਵਿੱਚ ਵੀ ਮੰਨ ਲਓ ਕੋਈ ਕੁਦਰਤੀ ਮੌਸਮ ਵੱਲੋਂ ਕੋਈ ਮਾਰ ਪੈ ਗਈ ਜਾਂ ਕੋਈ ਇਹੋ ਜਿਹੀ ਗੱਲਬਾਤ ਹੋ ਗਈ ਤਾਂ ਉਹ ਕੋਲੋਂ ਪੈ ਜਾਣੇ ਆ।
ਅਤੇ ਕੱਲ੍ਹ ਨੂੰ ਜੇ ਉੱਨੀ ਇੱਕੀ ਗੱਲ ਇਹੋ ਜਿਹੀ ਹੁੰਦੀ ਹੈ, ਕੋਈ ਮੌਸਮ ਦੀ ਮਾਰ ਪੈਂਦੀ ਆ, ਤਾਂ ਸੌ ਕਿੱਲੇ ਵਾਲੇ ਨੂੰ ਸੌ ਕਿੱਲੇ ਦਾ ਹੀ ਖਰਚਾ ਕੀਤਾ ਹੋਣਾ ਤਾਂ ਸੌ ਕਿੱਲੇ ਦਾ ਠੇਕਾ ਗਿਆ ਹੋਣਾ, ਕਿੱਡਾ ਤਕੜਾ ਹੈ ਨਾ। ਅਤੇ ਪੱਚੀਆਂ ਕਿੱਲਿਆਂ ਵਾਲੇ ਨੂੰ ਪੱਚੀਆਂ ਦਾ ਹੀ ਪਊਗਾ। ਅੱਵਲ ਤਾਂ ਚਲੋ ਪਰਮਾਤਮਾ ਕਿਸੇ ਨੂੰ ਪਾਵੇ ਨਾ, ਪਰ ਪੈਂਦਾ ਹਰੇਕ ਸਾਲ ਕੁਦਰਤੀ ਕਰੋਪੀ ਆਪਣੇ ਹੁੰਦੀ ਆ, ਹੈ ਨਾ। ਇੱਕ ਅੱਧੀ ਫਸਲ ਦਾ ਨੁਕਸਾਨ ਤਾਂ ਹੁੰਦਾ ਹੀ ਆਇਆ। ਕੋਈ ਸਾਲ ਸੁੱਖ ਦਾ ਨਿਕਲਦਾ ਜਿਹਦੇ ਵਿੱਚ ਦੋਏ ਫਸਲਾਂ ਐਨ ਪੂਰੀਆਂ ਭਾਰੀਆਂ ਨਿਕਲੀਆਂ ਹੋਣ, ਨਹੀਂ ਤਾਂ ਹਰੇਕ ਸਾਲ ਇੱਕ ਫਸਲ ਜ਼ਿਆਦਾ ਭਾਰੀ ਹੋਊਗੀ, ਦੂਏ ਪਾਸ ਦੂਈ ਫਸਲ ਥੋੜ੍ਹੀ ਜਿਹੀ ਦਬ ਜਾਂਦੀ ਆ। ਜੇ ਹੁਣ ਮੰਨ ਲਾ ਇੱਕ ਬੰਦਾ ਪੱਚੀਆਂ ਕਿੱਲਿਆਂ 'ਚ ਉਨੇ ਪੈਸੇ ਕਮਾ ਰਿਹਾ, ਉੱਧਰੋਂ ਸੌ ਕਿੱਲੇ ਦਾ ਹੀ ਢੂਆ ਮਾਰਨਾ, ਫਿਰ ਉਹਨਾਂ ਸੌ ਕਿੱਲੇ ਦੀ ਕਰੋ ਹੀ ਨਾ, ਪੱਚੀਆਂ ਦੀ ਕਰੋ। ਉਹੀ ਪੱਚ ਬਾਕੀ ਜਿਹੜੇ ਪਝੱਤਰ ਕਿੱਲੇ ਬਚਦੇ ਆ, ਉਹ ਬਾਕੀ ਕਰ ਲੂਗੇ ਪੱਚੀ ਪੱਚੀ, ਜਿਹੜੇ ਇੱਕ ਦੂਜੇ ਤੋਂ ਵੱਧ ਵੱਧ ਕੇ ਠੇਕਾ ਇਸੇ ਲਈ ਵਧਾਉਂਦੇ ਆਪਾਂ ਵੀ ਜ਼ਮੀਨ ਮੈਨੂੰ ਮਿਲ ਜਾਵੇ, ਮੈਨੂੰ ਮਿਲ ਜਾਵੇ। ਵੀ ਉਹੀ ਜੇ ਆਪਾਂ ਠੇਕੇ ਜਾਇਜ਼ ਕਰ ਲਈਏ ਤਾਂ ਆਪਣਾ ਥੋੜ੍ਹੇ ਕਿੱਲਿਆਂ ਦੇ ਵਿੱਚ ਉਨੇ ਪੈਸੇ ਆਪਾਂ ਨੂੰ ਬਚਣ ਲੱਗ ਪੈਣ ਅਤੇ ਨਾਲੇ ਤਾਂ ਸਾਰਿਆਂ ਨੂੰ ਇੱਕ ਦੂਜੇ ਦੇ ਉੱਪਰ ਦੀ ਪੈਣ ਦੀ ਲੋੜ ਨਾ ਪਊਗੀ। ਜਿੱਦਾਂ ਹੁਣ ਆਪਣੀਆਂ ਕਿਸਾਨ ਜਥੇਬੰਦੀਆਂ ਆ, ਉਹ ਜ਼ਿਮੀਂਦਾਰਾਂ ਨੂੰ ਮੇਰੇ ਹਿਸਾਬ ਨਾਲ ਸਮਝਾ ਸਕਦੀਆਂ, ਜਾਂ ਉਹਨਾਂ 'ਚ ਜਿਹੜੇ ਚੰਗੇ ਲੀਡਰ ਆ, ਮੰਨ ਲਓ ਉਹਨਾਂ ਨੂੰ ਮੂਹਰੇ ਆਉਣਾ। ਮ ਜਿੱਦਾਂ ਆਪਣੇ ਹੁਣ ਸਾਡੇ ਦੁਆਬੇ 'ਚ ਮਨਜੀਤ ਰਾਏ ਆ, ਆਪਾਂ ਉਹਨੂੰ ਵਧੀਆ ਮੰਨਦੇ ਹਾਂ ਵੀ ਮੇਰੇ ਹਿਸਾਬ ਨਾਲ ਵੀ ਉਹਦੀ ਲੋਕ ਗੱਲ ਸੁਣਦੇ ਆ ਲੋਕ। ਇਹੋ ਜਿਹੇ ਲੀਡਰਾਂ ਨੂੰ ਮੂਹਰੇ ਮੇਰੇ ਹਿਸਾਬ ਨਾਲ ਆਉਣਾ ਚਾਹੀਦਾ। ਕੋਈ ਕਾਨੂੰਨ ਜਾਂ ਮਤਲਬ ਕੋਈ ਯੂਨੀਅਨ ਇਹੋ ਜਿਹੇ ਬਣੇ ਵੀ ਜਿਹੜਾ ਇਹ ਰੂਲ ਭੰਗ ਕਰੂਗਾ ਵੀ ਉਹਨੂੰ ਆਪਾਂ ਆਹ ਡੰਨ ਜਾਂ ਆਹ ਸਜ਼ਾ ਲਾਵਾਂਗੇ, ਹੈ ਨਾ। ਅਤੇ ਦੂਜੀ ਗੱਲ ਹੁਣ ਦੂਜੇ ਪਾਸੇ ਮੈਨੂੰ ਜਿਹੜੇ ਠੇਕੇ 'ਤੇ ਜ਼ਮੀਨਾਂ ਦਿੰਦੇ ਉਹ ਨਹੀਂ ਗਾਲਾਂ ਕੱਢਣੀਆਂ, ਪਰ ਫਿਰ ਵੀ ਜਿਹੜੇ ਠੇਕੇ 'ਤੇ ਜ਼ਮੀਨਾਂ ਦਿੰਦੇ ਆ ਨਾ, ਉਹ ਬੰਦਾ ਜ਼ਮੀਨ ਠੇਕੇ 'ਤੇ ਦਿੰਦਾ ਜਾਂ ਤਾਂ ਉਹ ਜਿਹੜਾ ਬਾਹਰ ਆ, ਜਾਂ ਫਿਰ ਉਹ ਜਿਹਦੇ ਜਿਹਦੇ ਕੋਲ ਕੋਈ ਜੋਬ ਕਰਦਾ ਆ ਜਾਂ ਨੌਕਰੀ ਕਰਦਾ ਆ, ਹੈ ਨਾ। ਵੀ ਮੈਂ ਕੋ ਕੋ ਕਮਾਈ ਦਾ ਸਾਧਨ ਹੈਗਾ ਆ ਅਤੇ ਉਹ ਠੇਕੇ 'ਤੇ ਦਿੰਦਾ ਜ਼ਮੀਨ, ਹੈ ਨਾ। ਜਿਹੜੇ ਕੋਲ ਬੰਦਾ ਨਾ ਤਾਂ ਬਾਹਰ ਗਿਆ ਆ ਅਤੇ ਨਾ ਉਹ ਕੋਈ ਜੋਬ ਕਰਦਾ, ਉਹ ਬੰਦੇ ਨੋਰਮਲ ਖੇਤੀ ਕੁਛ ਨਾ ਤਾਂ ਕੁਛ ਤਾਂ ਕਰਦਾ ਹੀ ਹੋਊਗਾ, ਫਿਰ ਉਹ ਖੇਤੀ ਕਰਦਾ ਹੋਊਗਾ। ਇਸ ਕਰਕੇ ਮਤਲਬ ਜੇ ਠੇਕੇ 'ਤੇ ਜ਼ਮੀਨਾਂ ਵਾਲਿਆਂ ਨੇ ਹੁਣ ਗਾਲਾਂ ਕੱਢਣੀਆਂ, ਉਹ ਬੇਸ਼ੱਕ ਕੱਢ ਲੈਣ, ਪਰ ਉਹਨਾਂ ਕੋਲ ਫਿਰ ਵੀ ਕੋਈ ਯਾਰ ਕੋਈ ਕਮਾਈ ਦਾ ਸਾਧਨ ਹੈਗਾ ਆ। ਵੀ ਜੇ ਕੋਈ ਤਕੜਾ ਆ, ਹੈ ਨਾ, ਵੀ ਉਹ ਸੋਚੇ ਮੇਰੇ ਕੋਲ ਮਸ਼ੀਨਰੀ ਵੱਧ ਆ ਵੀ ਮੈਂ ਇੰਨੇ ਖੇਤ ਵਾਹ ਸਕਦਾ, ਉਹ ਇਹ ਨਾ ਸੋਚੇ, ਉਹ ਆਪਣੀ ਇਨਕਮ ਸੋਚੇ ਵੀ ਜੇ ਮੈਂ ਮੇਰਾ ਠੇਕਾ ਇੰਨੇ ਇਹ ਘੱਟ ਮੈਨੂੰ ਜਾਇਜ਼ ਰੇਟ 'ਤੇ ਮਿਲ ਜੂਗਾ ਤਾਂ ਮੇਰੀ ਥੋੜ੍ਹਿਆਂ ਖੇਤਾਂ ਦਾ ਵਾਹੀ ਨਾਲ ਮੇਰਾ ਸਰ ਸਕਦਾ, ਜਿੰਨੀ ਮੈਨੂੰ ਹੁਣ ਇਨਕਮ ਹੈ ਉਨੀ ਇਨਕਮ ਮੈਨੂੰ ਹੋ ਸਕਦੀ ਆ, ਠੀਕ ਹੈ। ਅਤੇ ਉਹੀ ਜਿਹੜੇ ਵਾਧੂ ਖੇਤ ਆ, ਉਹ ਕੋਈ ਜੇ ਕੋਲ ਨਹੀਂ ਹੈਗੇ ਉਹ ਵਾਹ ਲਵੇ ਜਿਹੜਾ, ਹੈ ਨਾ। ਆਪੇ ਨਾ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਆਪਣੇ ਲੋਕ ਠੇਕੇ ਵਧਾਊਗੇ। ਇਸ ਕਰਕੇ ਆਪਾਂ ਹਰ ਪਾਸੇ ਜੇ ਸਰਕਾਰਾਂ ਨੂੰ ਕੋਸੀਏ, ਮੇਰੇ ਹਿਸਾਬ ਨਾਲ ਉਹ ਗੱਲ ਨਹੀਂ ਬਣਦੀ। ਆਪਣੀ ਪੀੜ੍ਹੀ ਹੇਠਾਂ ਵੀ ਮਾੜਾ ਜਿਹਾ ਸੋਟਾ ਫੇਰ ਲਓ ਵੀ ਅਸੀਂ ਵੀ ਗਲਤੀਆਂ ਕਰ ਰਹੇ ਹਾਂ। ਅੱਜ ਸਰਕਾਰ ਰੇਟ ਜਿੰਨਾ ਮਰਜ਼ੀ ਝੋਨੇ ਦਾ ਕਰਦੇ, ਕਣਕ ਦਾ ਕਰਦੇ, ਕਿਸਾਨ ਦਾ ਹਾਲ ਉਹੀ ਰਹਿਣਾ। ਅਤੇ ਜੇ ਆਪਾਂ ਫਿਰ ਆਪਾਂ ਇਹਨਾਂ ਹਰਕਤਾਂ ਤੋਂ ਨਹੀਂ ਹਟ ਸਕਦੇ, ਫਿਰ ਸਾਨੂੰ ਪਿੱਟਣ ਦਾ ਵੀ, ਰੋਣ ਦਾ ਵੀ ਕੋਈ ਹੱਕ ਨਹੀਂ ਹੈਗਾ। ਵੀ ਜੇ ਕੋਈ ਕੱਲ੍ਹ ਉੱਨੀ ਇੱਕੀ ਹੁੰਦੀ ਆ, ਹੈ ਨਾ, ਕੋਈ ਫਸਲ ਮਰ ਗਈ ਜਾਂ ਕੋਈ ਕੁਛ ਹੁੰਦਾ, ਫਿਰ ਅਸੀਂ ਧਰਨੇ ਲਾ ਕੇ ਵੀ ਨਾ ਬੈਠੀਏ। ਅਤੇ ਜੇ ਚਾਹੁੰਦੇ ਹਾਂ ਵੀ ਵੀ ਖੇਤੀ 'ਚ ਕੋਈ ਸੁਧਾਰ ਹੋਵੇ, ਤਾਂ ਫਿਰ ਇਹਨਾਂ ਗੱਲਾਂ ਨੂੰ ਵੀ ਥੋੜ੍ਹਾ ਬਹੁਤਾ ਮੰਨੋ। ਬਾਕੀ ਕਿਸਾਨ ਯੂਨੀਅਨ ਨੂੰ ਰਿਕੁਐਸਟ ਆ ਵੀ ਉਹ ਇਸ ਗੱਲ 'ਤੇ ਆ ਕੇ ਪਹਿਲ ਕਰਨ, ਕਿਉਂਕਿ ਕਿਸੇ ਨੂੰ ਤਾਂ ਇਸ ਗੱਲ ਲਈ ਮੋਹਰੇ ਲੱਗਣਾ ਪਊਗਾ ਅਤੇ ਉਹ ਮੋਹਰੇ ਲੱਗ ਕੇ ਇਹ ਕੰਮ ਕਰਨ ਤਾਂ ਆਪਣੇ ਕਿਸਾਨਾਂ ਦਾ ਭਲਾ ਹੋ ਸਕਦਾ। ਇਕੱਲੀਆਂ ਆਪਾਂ ਜੇ ਰਿਪੋਰਟਾਂ ਲਾਗੂ ਕਰਾ ਵੀ ਲਈਆਂ ਤਾਂ ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਮੇਰੇ ਨਾਲ ਸਹਿਮਤ ਆ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।